ਬਠਿੰਡਾ ਦੇ ਵਾਰਡ ਨੰਬਰ 48 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਅੱਜ ਕੀਤਾ ਗਿਆ ਆਪਣੇ ਦਫ਼ਤਰ ਦਾ ਉਦਘਾਟਨ ਅਤੇ ਵੱਡੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਸ਼ਹਿਰ ਵਾਸੀ ਹੋਏ ਸ਼ਾਮਲ। ਦੱਸ ਦਈਏ ਕਿ ਬਠਿੰਡਾ ਸ਼ਹਿਰ ਦੀ ਇੱਕ ਨਾਮੀ ਹਸਤੀ ਅਮਰਜੀਤ ਮਹਿਤਾ ਦੇ ਬੇਟੇ ਨੂੰ ਹੁਣ ਵਾਰਡ ਨੰਬਰ 48 ਤੋਂ ਜੋ ਆਮ ਆਦਮੀ ਪਾਰਟੀ ਦੀ ਜਿਹੜੀ ਇੱਥੇ ਜਿਮਨੀ ਚੋਣਾਂ ਹੋ ਰਹੀਆਂ, ਉਸ ਦੇ ਵਿੱਚ ਟਿਕਟ ਦਿੱਤੀ ਗਈ ਹੈ ਅਤੇ ਉਹ ਉੱਥੋਂ ਦੇ ਉਮੀਦਵਾਰ ਹਨ, ਜਿਸ ਨੂੰ ਲੈ ਕੇ ਲਗਾਤਾਰ ਸ਼ਹਿਰ ਦੇ ਅੰਦਰ ਇਹਨਾਂ ਵੱਲੋਂ ਆਪਣੀਆਂ ਸਰਗਰਮੀਆਂ ਤੇਜ਼ ਆਪਣਾ ਕਰ ਦਿੱਤੀਆਂ ਗਈਆਂ ਹਨ। ਤੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਇੱਥੇ ਆਪਣਾ ਇਸ ਦੇ ਅੰਦਰ ਆਪਣਾ ਵਾਰਡ ਨੰਬਰ 48 ਦੇ ਅੰਦਰ ਆਪਣੇ ਦਫ਼ਤਰ ਦਾ ਇਹਨਾਂ ਵੱਲੋਂ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਜਿੱਥੇ ਕੰਮ ਪਹਿਲਾਂ ਵੀ ਲੋਕਾਂ ਦੇ ਲਗਾਤਾਰ ਕੀਤੇ ਆਪਣੇ ਜਾ ਰਹੇ ਸਨ ਅਤੇ ਹੁਣ ਕੰਮ ਉਹਨਾਂ ਵੱਲੋਂ ਹੋਰ ਵੀ ਪ੍ਰਾਇਓਰਟੀ 'ਤੇ ਕੀਤੇ ਜਾਣਗੇ, ਕਿਉਂਕਿ ਇਹਨਾਂ ਵੱਲੋਂ ਜੋ ਵੀ ਲੋਕਾਂ ਦੇ ਕੰਮ ਹਨ, ਇਹਨਾਂ ਦੀ ਕਿਉਂਕਿ ਜਿਹੜੀ ਅਸੀਂ ਆਪਣਾ ਸਿਆਸੀ ਛਵੀ ਬਹੁਤ ਵਧੀਆ ਹੈ ਅਤੇ ਇਹਨਾਂ ਦੇ ਕੰਮ ਵੀ ਹੋ ਰਹੇ ਹਨ, ਜਿਸ ਨੂੰ ਲੈ ਕੇ ਇਹਨਾਂ ਨੇ ਆਪਣੇ ਕੰਮ ਹੁਣ ਤੋਂ ਹੀ ਸ਼ੁਰੂ ਕਰ ਦਿੱਤੇ ਹਨ। ਅਤੇ ਇਹਨਾਂ ਕਿਹਾ ਕਿ ਇੱਕ ਵਾਰੀ ਉਹਨਾਂ ਨੂੰ ਇਹ ਆਪਾਂ ਲੋਕ ਜੇ ਮੌਕਾ ਦੇਣਗੇ ਤਾਂ ਉਹ ਲੋਕਾਂ ਦੇ ਕੰਮ ਹੋਰ ਵੀ ਪਹਿਲ ਦੇ ਆਧਾਰ 'ਤੇ ਸਭ ਤੋਂ ਪਹਿਲਾਂ ਲੋਕਾਂ ਦੇ ਕੰਮ ਇਹਨਾਂ ਵੱਲੋਂ ਕੀਤੇ ਜਾਣਗੇ।
ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ। ਮੈਨੂੰ ਬਹੁਤ ਖੁਸ਼ੀ ਹੋਈ, ਸਾਰੇ ਵਾਰਡ ਨੰਬਰ 48 ਦੇ ਲੋਕਲ ਵਸਨੀਕ ਇੱਥੇ ਪਹੁੰਚੇ ਨੇ। ਸਭ ਦਾ ਬਹੁਤ ਵਧੀਆ ਸਾਥ ਮਿਲ ਰਿਹਾ ਹੈ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜਿੱਦਾਂ ਦਾ ਰਿਸਪਾਂਸ ਸਾਰੇ ਦੇ ਰਹੇ ਹੈਗੇ ਆ। ਸਾਰੇ ਬਹੁਤ ਪੋਜ਼ਿਟਿਵਿਟੀ ਨਾਲ ਤੇ ਜੋਸ਼ ਨਾਲ ਅੱਗੇ ਵਧਾ ਰਹੇ ਨੇ ਸਾਨੂੰ ਤੇ ਜਿੱਤ ਵੱਲ ਲੈ ਕੇ ਜਾ ਰਹੇ ਨੇ, ਬਾਂਹ ਫੜ ਕੇ ਲੈ ਕੇ ਜਾ ਰਹੇ ਨੇ। ਤੇ ਮੈਂ ਸਭ ਨੂੰ ਆਸ਼ਵਾਸਨ ਦਿੰਦਾ ਕਿ ਇੱਕ ਵਾਰੀ ਇਸੇ ਜੋਸ਼ ਦੇ ਨਾਲ ਚੱਲਦੇ ਰਹੀਏ। 21 ਤਰੀਕ ਤੋਂ ਬਾਅਦ ਮੈਂ ਤੁਹਾਡਾ ਬੱਚਾ ਇੱਥੇ ਹੀ ਰਹੂੰਗਾ ਤੇ ਤੁਹਾਡੇ ਸਾਰੇ ਇੱਕ ਇੱਕ ਕੰਮ ਨੂੰ ਮੋਸਟ ਪ੍ਰਾਇਓਰਟੀ ਦੇ ਤੌਰ ਤੇ ਕਰਾਂਗੇ। ਹੁਣ ਤੋਂ ਹੀ ਕੰਮ ਕਰਨੇ ਸਟਾਰਟ ਕਰ ਦਿੱਤੇ ਆ ਅਸੀਂ। ਜਿਹੜੇ ਛੋਟੇ ਤੋਂ ਛੋਟੇ ਇੱਥੇ ਲੋਕ ਨੇ, ਵੱਡੇ ਤੋਂ ਵੱਡੇ ਲੋਕ ਨੇ, ਸਭ ਨਾਲ ਅਸੀਂ ਬਹੁਤ ਵਧੀਆ ਰੁਝਾਨ ਬਣਾ ਲਿਆ ਹੈ। ਸਾਰੀ ਸਾਡੀ ਟੀਮ ਅੰਦਰ ਤੱਕ ਚਲੀ ਗਈ ਹੈ। ਸਾਰਿਆਂ ਦੇ ਸੁਜੈਸ਼ਨ, ਸਾਰਿਆਂ ਦੇ ਸੁਝਾਅ ਅਸੀਂ ਨੋਟ ਕਰ ਲਏ ਨੇ, ਉਹਨਾਂ ਤੇ ਇਮੀਡੀਏਟਲੀ ਕੰਮ ਵੀ ਸ਼ੁਰੂ ਹੋ ਗਿਆ ਹੈ ਤੇ ਉਸੇ ਚੀਜ਼ ਦਾ ਸਾਨੂੰ ਪੋਜ਼ਿਟਿਵ ਰਿਸਪਾਂਸ ਵੀ ਮਿਲ ਰਿਹਾ। ਪਾਰਟੀ ਨੇ ਸਾਨੂੰ ਇਸ ਯੋਗ ਮੰਨਿਆ ਤੇ ਇਸ ਯੋਗ ਮੰਨਿਆ ਤਾਂ ਹੀ ਉਹ ਅਸੀਂ ਇੱਥੇ ਆ ਕੇ ਆਪਦਾ ਕੰਮ ਕਰ ਰਹੇ ਹੈਗੇ ਆ। ਤਾਂ ਹੀ ਉਹ ਪਾਰਟੀ ਨੇ ਸਾਨੂੰ ਇੱਥੇ ਉਹ ਟਿਕਟ ਦਿੱਤੀ ਹੈ ਵੀ ਅਸੀਂ ਇਸ ਯੋਗ ਹੈਗੇ ਆ ਤੇ ਅਸੀਂ ਇਸ ਕੰਮ ਲਈ ਬਿਲਕੁਲ ਪਰਫੈਕਟ ਹੈਗੇ ਆ ਤੇ ਅਸੀਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਜੋਸ਼ ਨਾਲ ਕੰਮ ਕਰ ਰਹੇ ਹਾਂ ਤੇ ਅਸੀਂ ਪੂਰੀ ਆਸ਼ਾ ਕਰਦੇ ਹਾਂ ਕਿ ਲੋਕ ਸਾਡੇ ਨਾਲ ਤੁਰਨਗੇ ਜੀ।
ਦੇਖੋ, ਅਸੀਂ ਇੱਕ ਇੱਕ ਦਿਨ ਸਟੈਪ ਕਰਕੇ ਲੋਕਾਂ ਦੇ ਅੰਦਰ ਪਹੁੰਚ ਰਹੇ ਹਾਂ, ਲੋਕਾਂ ਕੋਲ ਪਹੁੰਚ ਰਹੇ ਹਾਂ।
ਸਭ ਤੋਂ ਵੱਡੀ ਗੱਲ ਆ ਵੀ ਲੋਕਾਂ ਦਾ ਇੰਨਾ ਕੁ ਜ਼ਿਆਦਾ ਪਿਆਰ ਮਿਲ ਰਿਹਾ। ਜਦੋਂ ਅਸੀਂ ਘਰ ਜਾਂਦੇ ਆ ਤਾਂ ਮਤਲਬ ਜੋ ਜੋ ਚੀਜ਼ਾਂ ਸਾਡੇ ਪਰਿਵਾਰ ਦੀਆਂ, ਇੱਥੇ ਸਾਨੂੰ ਅੰਦਾਜ਼ਾ ਵੀ ਨਹੀਂ ਸੀਗਾ ਵੀ ਅਸੀਂ ਜਦੋਂ ਇੱਥੇ ਆਵਾਂਗੇ ਤੇ ਇੰਨਾ ਪਿਆਰ ਲੋਕਾਂ ਦੇ ਵਿੱਚ ਮਿਲੂਗਾ। ਆਲਰੇਡੀ ਲੋਕਾਂ ਦੇ ਨਾਲ ਇੰਨਾ ਪਿਆਰ ਮਿਲੂਗਾ, ਲੋਕੀ ਕੋਈ ਚਾਹ ਰੋਟੀ ਔਰ ਕੋਈ ਫੰਕਸ਼ਨ ਕਰਾਉਣ ਦੀ ਮਤਲਬ ਹੜ ਮੱਚੀ ਹੋਈ ਹੈ। ਦੂਸਰੀ ਗੱਲ ਇਹ ਹੈ ਵੀ ਅਸੀਂ ਇੱਥੇ ਦੇਖਿਆ ਵੀ ਆ ਕੇ ਕਈ ਗਰੀਬ ਪਰਿਵਾਰ ਨਾਲ ਕੋਈ ਅਲੱਗ-ਅਲੱਗ ਜਿਵੇਂ ਉਹਨਾਂ ਦੀ ਪ੍ਰੋਬਲਮ ਦੱਸੀਆਂ ਵੀ ਉਹ ਸੁਣਵਾਈ ਕਾਫੀ ਦੇਰ ਤੋਂ ਪੈਂਦੀ। ਮੈਂ ਮੌਕੇ ਤੇ ਕੱਲ ਪੰਜ ਛੇ ਸੁਣਵਾਈ ਜੋ ਉਹਨਾਂ ਨੇ ਦੱਸੀਆਂ, ਇਮੀਡੀਏਟਲੀ ਹੱਲ ਕੀਤੀਆਂ ਤੇ ਉਹ ਲੋਕ ਇੰਨੇ ਹੁੰਮਹੁਮਾ ਕੇ ਗਏ, ਖੁਸ਼ ਹੋਏ। ਅਸੀਂ ਇਹੀ ਸਾਡਾ ਮੇਨ ਸਾਰਿਆਂ ਨਾਲ ਪਿਆਰ ਭਰਿਆ ਦਾਅਵਾ ਹੈਗਾ, ਵਾਅਦਾ ਵੀ ਹੈਗਾ ਵੀ ਲੋਕਾਂ ਦੀ ਸੁਣਵਾਈ ਜਿਹੜੀ ਪਹਿਲਾਂ ਲੱਗਦੀ ਸੀ ਵੀ ਨਹੀਂ ਹੋ ਪਾ ਰਹੀ, ਜੋ ਇੱਥੇ ਆ ਕੇ ਸਾਨੂੰ ਪਤਾ ਲੱਗਿਆ, ਉਹ ਹੁਣ ਸੁਣਵਾਈ ਅਸੀਂ ਦਿਨਾਂ 'ਚ ਨਹੀਂ, ਘੰਟਿਆਂ 'ਚ, ਮਿੰਟਾਂ 'ਚ ਹੋ ਸਕਦੀ ਹੈ ਤਾਂ ਉਸੇ ਤਰ੍ਹਾਂ ਕੋਸ਼ਿਸ਼ ਕਰਾਂਗੇ। ਤੇ ਅੱਜ ਸਾਡਾ ਉਦਘਾਟਨ ਹੈ। ਦੇਖੋ, ਹੌਲੀ ਹੌਲੀ ਅਸੀਂ ਹੁਣ ਜਸਟ ਮਹਾਰਾਜ ਸਾਹਿਬ ਦੀ ਸਵਾਰੀ ਆ ਰਹੀ ਹੈ ਤੇ ਪੂਰਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਹੈ। ਲੋਕੀ ਮਿਲ ਜੁਲ ਕੇ ਸਾਡੇ ਨਾਲ ਚੱਲਦੇ ਹੈ ਔਰ ਅਸੀਂ ਬਹੁਤ ਵੱਡੀ ਇੱਕ ਜਿੱਤ ਹਾਸਲ ਕਰਨ ਦੇ ਲਕਸ਼ੇ ਦੇ ਨਾਲ ਦਿਨ ਬਰ ਦਿਨ ਚੱਲ ਰਹੇ ਹਾਂ।